ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ Sidhu Trading Company, ਦੁਕਾਨ ਨੰਬਰ 299, ਗਾਂਧੀ ਚੌਂਕ, ਰਾਮਾ ਮੰਡੀ। ਤੇ ਅੱਜ ਆਪਣਾ ਜਿਹੜਾ ਵਿਸ਼ਾ ਗਾ ਉਹ ਹੈਗਾ ਗਾ ਵੀ ਨਕਲੀ ਸਪਰੇਅ ਫੜੀ ਸੀ ਆਪਣੇ ਖੇਤੀਬਾੜੀ ਬਠਿੰਡਾ ਨੇ, ਤੇ ਉਹਨਾਂ ਨੇ ਜਦੋਂ 11 ਸੈਂਪਲ ਲੈਤੇ ਤੇ 11 ਦੇ 11 ਫੇਲ ਹੋ ਗਏ। ਤੇ ਇੱਥੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਚੀਫ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਮਾੜਾ ਕੰਮ ਕਰਨ ਵਾਲੇ ਅਨਸਰਾਂ ਦਾ ਪਰਦਾਫਾਸ਼ ਕੀਤਾ। ਤੇ ਅੱਗੇ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾਗਾ, ਜਿਹੜੇ ਕਿ ਤੁਸੀਂ ਸਸਤੇ ਰੇਟ ਦੇ ਵਿੱਚ ਦੂਰ ਦਰਾਡੋਂ ਸਪਰੇਅ ਲੈ ਆਉਂਦੇ ਹੋ ਤੇ 6 ਮਹੀਨਿਆਂ ਦੀ ਆਪਣੀ ਫਸਲ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ। ਤੇ ਇੱਕ ਮੇਰੀ ਬੇਨਤੀ ਆ ਤੁਹਾਨੂੰ ਹੱਥ ਬੰਨ੍ਹ ਕੇ ਵੀ ਜਦੋਂ ਵੀ ਤੁਸੀਂ ਸਪਰੇਅ ਖਰੀਦੋਗੇ ਤੇ ਆਪਣੀ ਲੋਕਲ ਮੰਡੀ ਦੇ ਵਿੱਚੋਂ ਖਰੀਦਿਆ ਕਰੋ, ਨਾ ਕਿ ਆਪਾਂ ਦੂਰ ਦਰਾਡੇ, ਕਿਉਂਕਿ ਲੋਕਲ ਮੰਡੀ ਵਾਲਾ ਦੁਕਾਨਦਾਰ ਤੁਹਾਡਾ ਹਫ਼ਤੇ 10 ਦਿਨਾਂ ਦੇ ਵਿੱਚ ਉਹਨੂੰ ਮਿਲਦੇ ਗਿਲਦੇ ਰਿਹਾ ਕਰੋਗੇ ਤੇ ਉਹ ਕਦੇ ਵੀ ਤੁਹਾਨੂੰ ਮਾੜੀ ਚੀਜ਼ ਨਹੀਂ ਦਿੰਦਾ। ਤੇ ਦੂਸਰੇ ਨੰਬਰ ਤੇ ਇੱਕ ਜ਼ਰੂਰ ਖਿਆਲ ਰੱਖਣਾ, ਕਿਸੇ ਵੀ ਦੁਕਾਨਦਾਰ ਤੋਂ ਤੁਸੀਂ ਚੀਜ਼ ਖਰੀਦਣੀ ਆ ਤਾਂ ਪੱਕੇ ਬਿੱਲ ਤੇ ਖਰੀਦਣੀ ਆ। ਜਿਵੇਂ ਤਿੰਨ ਬਿੱਲ ਬੁੱਕਾਂ ਹੁੰਦੀਆਂ, ਤਿੰਨਾਂ ਦੇ ਵਿੱਚੋਂ ਜੇ ਤੁਸੀਂ ਖਾਦ ਲੈਂਦੇ ਹੋ, ਖਾਦ ਦਾ ਬਿੱਲ ਕੱਟਿਆ ਜਾਊਗਾ, ਸੀਡ ਲੈਂਦੇ ਹੋ, ਸੀਡ ਦਾ ਬਿੱਲ ਕੱਟਿਆ ਜਾਊਗਾ, ਸਪਰੇਅ ਲੈਂਦੇ ਹੋ ਤਾਂ ਸਪਰੇਅ ਦਾ ਬਿੱਲ ਕੱਟਿਆ ਜਾਇਆ ਕਰੂਗਾ, ਤਾਂ ਜੋ ਤੁਹਾਨੂੰ ਅੱਗੇ ਜਾ ਕੇ ਕਿਸੇ ਵੀ ਚੀਜ਼ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਊਗਾ। ਜਦੋਂ ਪੱਕੇ ਬਿੱਲ ਤੇ ਹੋਈ, ਕਿਸੇ ਵੀ ਕੰਪਨੀ ਦੀ ਚੀਜ਼ ਲੈ ਲਓ, ਜਿਹੜੀ ਪੱਕੇ ਬਿੱਲ ਤੇ ਆ ਉਹ 101% ਸਹੀ ਮਿਲੂਗੀ ਤੁਹਾਨੂੰ। ਜਦੋਂ ਆਪਾਂ ਸਸਤੇ ਦੇ ਚੱਕਰ 'ਚ ਪੈ ਜਾਂਦੇ ਆ, ਸਸਤੇ ਦੇ ਵਿੱਚ ਦੂਰ ਵਾਲਾ ਦੁਕਾਨਦਾਰ ਨੇ ਇਕੱਲੇ ਪੈਸੇ ਦੇਖਣੇ ਹੁੰਦੇ ਆ, ਨਾ ਕਿ ਤੁਹਾਨੂੰ ਕੁਆਲਿਟੀ ਨਹੀਂ ਦੇਣੀ। ਉਹਨੇ ਇਕੱਲਾ ਆਪਦੀ ਤੁਹਾਡੇ ਰੇਟ ਦੇਖ ਕੇ ਤੇ ਤੁਹਾਨੂੰ ਚੀਜ਼ ਦੇ ਦੇਣੀ ਆ, ਬਾਕੀ ਤੁਹਾਡੇ ਰਿਜ਼ਲਟ ਚੰਗਾ ਆਵੇ, ਮਾੜਾ ਆਵੇ। ਬਹੁਤ ਸਾਰੇ ਦੁਕਾਨਦਾਰ ਜਿਹੜੇ ਦੂਰ ਦਰਾਡੇ ਤੋਂ ਜਦੋਂ ਆਪਾਂ ਚੀਜ਼ ਲੈ ਕੇ ਆਉਣੇ, ਉਹ ਮਾੜਾ ਕੰਮ ਕਰਦੇ ਕਰਦੇ ਆ। ਤੇ ਸੋ ਮੇਰੇ ਵੀਰੋ, ਮੇਰੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਹੱਥ ਬੰਨ੍ਹ ਕੇ ਵੀ ਤੁਸੀਂ ਕਦੇ ਵੀ ਮਤਲਬ ਚੀਜ਼ ਖਰੀਦੋ ਤੇ ਪੱਕੇ ਬਿੱਲ ਤੇ ਖਰੀਦੋ ਤੇ ਲੋਕਲ ਦੁਕਾਨਦਾਰ ਤੇ ਲੋਕਲ ਮੰਡੀ ਦੇ ਵਿੱਚੋਂ ਖਰੀਦੋ। ਤੇ ਸੋ ਧੰਨਵਾਦ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।